ਸਿਆਸੀ ਪਾਰਟੀਆਂ ਤੇ ਆਲੋਚਕਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੀ ਅਨੰਦਪੁਰ ਸਾਹਿਬ ਦਾ 350ਵਾਂ ਸਥਾਪਨਾ ਦਿਵਸ ਮਨਾਏ ਜਾਣ ਨੂੰ ਲੈ ਕੇ ਨਿਸ਼ਾਨੇ ਸਾਧੇ ਗਏ। ਕਿਹਾ ਗਿਆ ਕਿ ਅਕਾਲੀ ਦਲ ਸਿਆਸੀ ਮੰਤਵ ਲਈ ਪੰਥਕ ਕੰਮਾਂ ਨੂੰ ਵਧਾ ਚੜ੍ਹਾ ਕੇ ਦਿਖਾ ਰਿਹਾ ਹੈ। ਸੀਐਮ ਪ੍ਰਕਾਸ਼ ਸਿੰਘ ਬਾਦਲ ਨੇ ਇਸ ਤੇ ਵੀ ਸਫਾਈ ਦਿੱਤੀ।
ਕਈ ਬਿਆਨ ਵੀ ਆਉਂਦੇ ਆ ਕਿ ਜਿਹੜਾ ਸਮਾਗਮ ਹੈ ਇਹ ਪੰਥਕ ਏਜੰਡਾ ਹੈ, ਮਤਲਬ ਕੋਈ ਕਮਿਊਨਲ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸ਼ਸਤਰ ਬਸਤਰ, ਉਹਨਾਂ ਦੀ ਲਿਖੀ ਹੱਥ ਲਿਖਤ ਬਾਣੀ, ਉਹ ਕੋਈ ਕਮਿਊਨਲ ਹੈ? ਐਡੇ ਐਡੇ ਅਖਬਾਰ ਜੇ ਇਹੋ ਜਿਹੀਆਂ ਗਲਤਫਹਿਮੀਆਂ ਪਾਉਣ ਲੱਗ ਜਾਣ ਤਾਂ ਫਿਰ ਪਤਾ ਨਹੀਂ ਕਿਸ ਮੁਲਕ ਦਾ ਕੀ ਹਾਲ ਹੋਣਾ। ਇਹਨੂੰ ਵੀ ਕਿਹਾ ਜਾਂਦਾ ਹੈ ਕਿ ਅਕਾਲੀ ਦਲ ਆਪਣੀ ਸ਼ਕਤੀ ਮਜ਼ਬੂਤ ਕਰਨ ਵਾਸਤੇ ਇਹ ਸਮਾਗਮ ਮਨਾ ਰਿਹਾ। ਦੇਖੋ, ਅਸੀਂ ਹਮੇਸ਼ਾ ਗੁਰੂ ਸਾਹਿਬਾਨ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਲੋੜਾਂ ਪਈਆਂ ਦੇਸ਼ ਨੂੰ ਉਹ ਦਿੱਤੀਆਂ।